Guru ਰੂਪ guru ਸਵਾਰੇ ਖਾਲਸਾ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। guru ਸਵਾਰਿਓ, ਪੇਸ਼ ਹੈ ਪਿਛਲੇ ਅਧਿਆਏ ਦਾ ਅਗਲਾ ਹਿੱਸਾ। ਪਿਛਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ guru gobind Singh ਸੱਚੇ ਪਾਤਸ਼ਾਹ ਜੀ ਦੇ ਪੰਜਵੇਂ ਪੁੱਤਰ, ਪਾਲਿਤ ਪੁੱਤਰ ਭਾਈ ਜ਼ੋਰਾਵਰ ਸਿੰਘ ਬਾਰੇ ਸਾਂਝ ਪਾਈ ਸੀ ਤੇ ਉਸ ਸਾਂਝ ਵਿੱਚ ਆਪ ਜੀ ਨੂੰ ਇਹ ਜਾਣਕਾਰੀ ਦਿੱਤੀ ਸੀ ਕਿ ਭਾਈ ਜ਼ੋਰਾਵਰ ਸਿੰਘ ਸਰਸਾ ਨਦੀ ਤੋਂ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸਨ। ਭਾਈ ਬਚਿੱਤਰ ਸਿੰਘ ਜੀ ਦੇ ਨਾਲ ਹੀ ਉਹਨਾਂ ਨੂੰ ਕੋਟਲਾ ਨਿਹੰਗ ਖਾਨ ਦੀ ਹਵੇਲੀ ਦੇ ਵਿੱਚ ਰੱਖਿਆ ਗਿਆ। ਉੱਥੋਂ ਉਹਨਾਂ ਨੂੰ ਉਹਨਾਂ ਦੀ ਭੂਆ ਬੀਬੀ ਭੂਪਾਂ ਕੋਲ ਪਿੰਡ ਦਧੇੜੀ ਨੇੜੇ ਮੰਡੀ ਗੋਬਿੰਦਗੜ੍ਹ ਦੇ ਪਹੁੰਚਾਇਆ ਜਾਂਦਾ ਹੈ। ਉੱਥੋਂ ਹੀ ਉਹ ਨੇੜਲੇ ਪਿੰਡ ਉਗਾਣੀ ਵਿਖੇ ਉਹਨਾਂ ਨੂੰ ਪਹੁੰਚਾਇਆ ਜਾਂਦਾ, ਜਿੱਥੇ guru Tegh Bahadur ji ਦੇ ਇੱਕ ਬਹੁਤ ਹੀ ਪਿਆਰ ਵਾਲੇ ਵੈਦ ਭਾਈ ਭਜਨ ਦਾਸ ਜੀ ਉਹਨਾਂ ਦਾ ਇਲਾਜ ਕਰਦੇ ਨੇ। ਤੰਦਰੁਸਤ ਹੋ ਕੇ ਉਹ ਆਪਣੀ ਭੂਆ ਬੀਬੀ ਪੂਪਾਂ ਦੇ ਕੋਲ ਵਾਪਸ ਆਉਂਦੇ ਨੇ। ਉਹਨਾਂ ਦੇ ਅਗਲਾ ਹਿੱਸਾ ਹੁਣ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਇੱਥੋਂ ਬੜੀ ਬਹਿਬਲਤਾ ਭਾਈ ਜ਼ੋਰਾਵਰ ਸਿੰਘ ਜੀ ਦੇ ਮਨ ਵਿੱਚ ਆਉਂਦੀ ਹੈ guru ਪਾਤਸ਼ਾਹ ਜੀ ਨੂੰ ਮਿਲਣ ਦੀ। ਸੋ ਬਹੁਤ ਸਾਰੇ ਉਹ ਭਾਲ ਕਰਦੇ ਨੇ ਕਿ guru ਪਾਤਸ਼ਾਹ ਜੀ ਆਖਰ ਕਿੱਥੇ ਗਏ। ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ guru ਪਾਤਸ਼ਾਹ ਜੀ ਦੇ ਮਹਿਲ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਦਿੱਲੀ ਵਿਖੇ ਹਨ। ਸੋ ਉਹ ਦਿੱਲੀ ਜਾਂਦੇ ਹਨ, ਜਾ ਕੇ ਮਾਤਾਵਾਂ ਜੀ ਨੂੰ ਉਹਨਾਂ ਨੂੰ ਮਿਲਦੇ ਹਨ। ਮਾਤਾ ਜੀ ਉਹਨਾਂ ਨੂੰ ਬਹੁਤ ਹੀ ਪਿਆਰ ਦਿੰਦੇ ਹਨ, ਗਲਵੱਕੜੀ ਦੇ ਵਿੱਚ ਲੈ ਕੇ ਅਸੀਸਾਂ ਦਿੰਦੇ ਹਨ, ਕਿਉਂਕਿ guru ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣਾ ਪੁੱਤਰ ਬਣਾਇਆ ਹੋਇਆ ਸੀ। ਹਾਲਾਂਕਿ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਨੂੰ ਇਸ ਗੱਲ ਬਾਰੇ ਬਿਲਕੁਲ ਗਿਆਨ ਨਹੀਂ ਸੀ ਕਿ ਉਹਨਾਂ ਦੇ ਚਾਰੇ ਪੁੱਤਰ ਸ਼ਹਾਦਤ ਪ੍ਰਾਪਤ ਕਰ ਚੁੱਕੇ ਨੇ। ਸੋ ਦਿੱਲੀ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ guru gobind Singh ਸੱਚੇ ਪਾਤਸ਼ਾਹ ਜੀ ਇਸ ਸਮੇਂ ਤਲਵੰਡੀ ਸਾਬੋ ਕੀ ਵਿਖੇ ਰਹਿ ਰਹੇ ਹਨ। ਸੋ ਭਾਈ ਜ਼ੋਰਾਵਰ ਸਿੰਘ ਜੀ ਫਿਰ ਦਿੱਲੀ ਦੇ ਸਿੱਖਾਂ ਨੂੰ ਨਾਲ ਲੈ ਕੇ ਤਲਵੰਡੀ ਸਾਬੋ ਕੀ ਵਿਖੇ ਪਹੁੰਚਦੇ ਹਨ। ਇਤਿਹਾਸਕਾਰਾਂ ਦੇ ਮੁਤਾਬਕ ਭਾਈ ਜ਼ੋਰਾਵਰ ਸਿੰਘ ਜੀ guru ਪਿਤਾ ਜੀ ਨੂੰ ਮਿਲਣ ਵਾਸਤੇ ਮਾਤਾ ਗੁਲਾਬ ਕੌਰ ਜੀ, ਭਾਈ ਸੂਰਤ ਸਿੰਘ, ਭਾਈ ਚਰਨ ਸਿੰਘ ਜੀ ਨਾਲ ਜੋ ਸ਼ਹੀਦ ਭਾਈ ਮਤੀ ਦਾਸ ਜੀ ਦੇ ਪੋਤਰੇ ਸਨ, ਉਹਨਾਂ ਨੂੰ ਨਾਲ ਲੈ ਕੇ ਤਲਵੰਡੀ ਸਾਬੋ ਕੀ ਵਿਖੇ ਪਹੁੰਚਦੇ ਹਨ। guru ਪਾਤਸ਼ਾਹ ਜੀ ਵੇਖ ਕੇ ਬਹੁਤ ਹੀ ਪ੍ਰਸੰਨ ਹੁੰਦੇ ਹਨ। guru ਪਾਤਸ਼ਾਹ ਜੀ ਵੀ ਇਹਨਾਂ ਨੂੰ ਗਲਵੱਕੜੀ ਦੇ ਵਿੱਚ ਲਾ ਕੇ ਪਿਆਰ ਕਰਦੇ ਹਨ, ਪ੍ਰੇਮ ਕਰਦੇ ਹਨ। ਇਹਨਾਂ ਨੂੰ ਫਿਰ ਇੱਥੇ ਪਤਾ ਲੱਗਦਾ ਹੈ ਕਿ guru ਪਾਤਸ਼ਾਹ ਜੀ ਦੇ ਚਾਰੇ ਪੁੱਤਰ ਸ਼ਹੀਦ ਹੋ ਚੁੱਕੇ ਹਨ। ਸੋ ਇੱਥੇ guru gobind Singh ਸੱਚੇ ਪਾਤਸ਼ਾਹ ਜੀ ਕੋਈ ਦੋ ਢਾਈ ਸਾਲ ਦੇ ਕਰੀਬ ਰਹੇ ਨੇ। guru ਪਾਤਸ਼ਾਹ ਜੀ ਨੇ ਹੁਣ ਇੱਥੋਂ ਅੱਗੇ ਚੱਲਣ ਦਾ ਮਨ ਬਣਾਇਆ ਹੈ ਤੇ ਭਾਈ ਜ਼ੋਰਾਵਰ ਸਿੰਘ ਜੀ ਨੂੰ ਦੁਬਾਰਾ ਉਹਨਾਂ ਨੇ ਉੱਥੋਂ ਇਹਨਾਂ ਦੀ ਭੂਆ ਬੀਬੀ ਪੂਪਾ ਕੋਲ ਭੇਜ ਦਿੱਤਾ ਹੈ। ਸੋ ਕੁਝ ਸਮਾਂ guru gobind singh ji ਦੀ ਸੰਗਤ ਮਾਣ ਕੇ ਇਹ ਆਪਣੀ ਭੂਆ ਜੀ ਕੋਲ ਵਾਪਸ ਆਏ ਨੇ। ਪਰ ਭੂਆ ਜੀ ਕੋਲ ਆਉਣ ਤੋਂ ਬਾਅਦ ਇਹਨਾਂ ਦੇ ਦੋ ਹੋਰ ਭਰਾ ਸਨ। ਇਹਨਾਂ ਵਿੱਚੋਂ ਇੱਕ ਭਾਈ ਖੁਸ਼ੀਆ ਜੀ ਬੱਸੀ ਪਠਾਣਾ ਦੇ ਵਿੱਚ ਰਹਿੰਦੇ ਸਨ। ਭਾਈ ਜ਼ੋਰਾਵਰ ਸਿੰਘ ਜੀ ਕੁਝ ਸਮਾਂ ਉਹਨਾਂ ਨੇ ਇਹਨਾਂ ਦੇ ਕੋਲ ਬਤੀਤ ਕੀਤਾ ਹੈ। ਇਸ ਤੋਂ ਬਾਅਦ ਇਹਨਾਂ ਦੇ ਦੂਸਰੇ ਵੱਡੇ ਭਰਾਤਾ ਭਾਈ ਵੀਰਾ ਸਿੰਘ ਜੀ, ਉਹ ਖਿਜਰਾਬਾਦ ਵਿਖੇ ਰਹਿੰਦੇ ਸਨ। ਤੋਂ ਇਹ ਉਸ ਤੋਂ ਬਾਅਦ ਭਾਈ ਵੀਰਾ ਸਿੰਘ ਜੀ ਕੋਲ ਖਿਜਰਾਬਾਦ ਆ ਗਏ ਨੇ। ਇੱਥੇ ਭਾਈ ਜ਼ੋਰਾਵਰ ਸਿੰਘ ਜੀ ਨੇ ਨਾਮ ਭਜਨ ਕੀਤਾ ਹੈ, ਬੰਦਗੀ ਕੀਤੀ ਹੈ, gurbani ਦੀ ਹੋਰ ਵੀ ਉਹਨਾਂ ਨੇ ਡੂੰਘਾ ਅਧਿਐਨ ਕੀਤਾ ਹੈ। ਇਸ ਸਥਾਨ ਦੇ ਉੱਤੇ ਹੀ ਉਹਨਾਂ ਨੇ ਬਹੁਤ ਸਾਰੇ ਹੋਰਨਾਂ ਨੂੰ ਸ਼ਸਤਰਾਂ ਦੀ ਸਿਖਲਾਈ ਦਿੱਤੀ ਹੈ, gurbani ਦਾ ਅਧਿਐਨ ਕਰਵਾਇਆ ਹੈ। ਬਹੁਤ ਸਾਰੇ ਨੌਜਵਾਨ ਉਹਨਾਂ ਨੇ ਇੱਥੇ ਤਿਆਰ ਕੀਤੇ ਹਨ। ਇਸ ਖਿਜਰਾਬਾਦ ਦੇ ਸਥਾਨ ਦੇ ਉੱਤੇ ਹੀ ਹੁਣ ਵੀ ਦੋ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਇੱਕ guru gobind Singh ਸੱਚੇ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਤੇ ਦੂਸਰਾ ਭਾਈ ਜ਼ੋਰਾਵਰ ਸਿੰਘ ਜੀ ਦੀ ਯਾਦ ਦੇ ਵਿੱਚ। ਜਦੋਂ ਵੀ ਹਰ ਸਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਮਹੱਲਾ ਇਸ ਸਥਾਨ ਤੋਂ ਨਿਕਲ ਕੇ ਅਨੰਦਪੁਰ ਸਾਹਿਬ ਜਾਂਦਾ ਹੈ। ਉਸ ਤੋਂ ਬਾਅਦ ਬਾਕੀ ਹੋਲੇ ਮਹੱਲੇ ਦੀ ਜਿਹੜੀ ਹੈ ਉਹ ਪੁਰਬ ਮਨਾਇਆ ਜਾਂਦਾ ਹੈ। ਸੋ guru ਸਵਾਰਿਓ, ਇੱਥੇ ਵੀ ਛੋਟੀਆਂ ਇੱਟਾਂ ਦਾ ਇੱਕ ਪੁਰਾਣਾ ਸਥਾਨ ਅਜੇ ਵੀ ਇਹਨਾਂ ਦੇ ਤਪ ਸਥਾਨ ਦੇ ਰੂਪ ਦੇ ਵਿੱਚ ਮੌਜੂਦ ਹੈ। ਸੋ guru ਸਵਾਰਿਓ, ਖਿਜਰਾਬਾਦ ਰਹਿਣ ਤੋਂ ਬਾਅਦ ਫਿਰ ਇਹਨਾਂ ਦੇ ਮਨ ਦੇ ਵਿੱਚ ਖਿੱਚ ਪੈਂਦੀ ਹੈ ਕਿ ਨਹੀਂ, ਅਸੀਂ ਆਪਣੇ guru ਪਿਤਾ guru gobind Singh ਸੱਚੇ ਪਾਤਸ਼ਾਹ ਜੀ ਦੇ ਕੋਲ ਹੀ ਜਾਣਾ ਹੈ ਤੇ ਉਹਨਾਂ ਦੇ ਕੋਲ ਹੀ ਰਹਿਣਾ ਹੈ। ਸੋ ਇੱਥੋਂ ਫਿਰ ਪ੍ਰੇਮ ਦੀ ਖਿੱਚ ਵਿੱਚ ਆ ਕੇ ਇਹ guru gobind Singh ਸੱਚੇ ਪਾਤਸ਼ਾਹ ਜੀ ਦੀ ਭਾਲ ਕਰਦਿਆਂ ਸਭ ਤੋਂ ਪਹਿਲਾਂ ਤਲਵੰਡੀ ਸਾਬੋ ਕੀ ਪਹੁੰਚਦੇ ਨੇ। ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ guru gobind Singh ਸੱਚੇ ਪਾਤਸ਼ਾਹ ਜੀ ਹੁਣ ਇੱਥੋਂ ਦੱਖਣ ਵਾਲੇ ਪਾਸੇ ਨੂੰ ਜਾ ਚੁੱਕੇ ਹਨ। ਸੋ guru ਪਾਤਸ਼ਾਹ ਜੀ ਦੀ ਭਾਲ ਕਰਦਿਆਂ ਕਰਦਿਆਂ ਇਹ ਵੀ guru ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਚਲੇ ਜਾਂਦੇ ਹਨ। ਸੋ guru ਸਵਾਰਿਓ, ਭਾਈ ਜ਼ੋਰਾਵਰ ਸਿੰਘ ਜੀ guru ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਚੱਲ ਰਹੇ ਨੇ। ਸੋ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਖਿਜਰਾਬਾਦ ਦੇ ਵਿੱਚ ਤੇ ਬੱਸੀ ਪਠਾਣਾ ਦੇ ਵਿੱਚ ਤੇ ਜਿੱਥੇ ਇਹਨਾਂ ਦੇ ਭੂਆ ਜੀ ਪਿੰਡ ਦਧੇੜੀ ਰਹਿੰਦੇ ਸਨ, ਉੱਥੇ ਉੱਥੇ ਹੀ ਇਹਨਾਂ ਦੀ ਯਾਦ ਦੇ ਵਿੱਚ ਯਾਦਗਾਰਾਂ ਬਣੀਆਂ ਹੋਈਆਂ ਨੇ। ਸੋ ਦਸਮ ਪਾਤਸ਼ਾਹ ਜੀ ਦੇ ਇੱਕ ਹਜ਼ੂਰੀ ਦਰਬਾਰੀ ਕਵੀ ਹੋਏ ਨੇ, ਕਵੀ ਸੈਨਾਪਤ ਜੀ। ਉਹਨਾਂ ਨੇ ਇੱਕ ਬਹੁਤ ਹੀ ਅਹਿਮ ਗ੍ਰੰਥ ਲਿਖਿਆ ਸੀ, guru ਸੋਭਾ, ਸ੍ਰੀ guru ਸੋਭਾ ਗ੍ਰੰਥ। ਸੋ ਪੁਰਾਤਨ ਉਹਨਾਂ ਦੇ ਲਿਖੇ ਹੋਏ ਸਰੂਪ ਹੁਣ ਵੀ ਮਿਲਦੇ ਨੇ, ਅਗਾਂਹ ਅਜੇ ਉਹ ਛਾਪਣੇ ਕੁਝ ਗੁਰਮੁਖ ਪਿਆਰਿਆਂ ਕੋ ਉਹਨਾਂ ਦੀਆਂ ਕਾਪੀਆਂ ਪਈਆਂ ਹੋਣਗੀਆਂ। ਸੋ guru ਸਵਾਰੇ ਉਹਨਾਂ ਨੇ ਭਾਈ ਜ਼ੋਰਾਵਰ ਸਿੰਘ ਜੀ ਬਾਰੇ ਲਿਖਿਆ ਹੈ। ਉਹ ਲਿਖਦੇ ਨੇ ਕਿ guru ਸਾਹਿਬ ਨੂੰ ਮਿਲਣ ਦੀ ਤੀਬਰ ਇੱਛਾ ਲੈ ਕੇ ਉਹ ਸਭ ਤੋਂ ਪਹਿਲਾਂ ਖਿਜਰਾਬਾਦ ਤੋਂ ਤਲਵੰਡੀ ਸਾਬੋ ਕੇ, ਫਿਰ ਉਹ guru ਸਾਹਿਬ ਜੀ ਦੇ ਪਿੱਛੇ ਪਿੱਛੇ ਦੱਖਣ ਵਾਲੇ ਪਾਸੇ ਨੂੰ ਜਾਂਦੇ ਨੇ। ਤੋ ਜ਼ੋਰਾਵਰ ਸਿੰਘ ਫਿਰ ਆਗਰੇ ਦੇ ਨੇੜੇ ਇਤਮਾਦਪੁਰ ਇੱਕ ਨਗਰ ਹੈ, ਜਿੱਥੇ ਦੱਖਣ ਵੱਲ ਜਾਂਦਿਆਂ ਹੋਇਆਂ guru ਸਾਹਿਬ ਜੀ ਦੇ ਸਿੱਖਾਂ ਨੇ ਤੰਬੂ ਗੱਡ ਕੇ ਡੇਰਾ ਲਾਇਆ ਸੀ, ਉੱਥੇ ਪਹੁੰਚ ਗਏ। ਤੋ ਜਦੋਂ ਉੱਥੇ ਪਹੁੰਚੇ ਨੇ ਤਾਂ guru ਸਾਹਿਬ ਜੀ ਦੇ ਤੰਬੂ ਦੇ ਅੰਦਰ ਭਾਈ ਜ਼ੋਰਾਵਰ ਸਿੰਘ ਦਾਖਲ ਹੁੰਦੇ ਨੇ। ਭਾਈ ਮਾਨ ਸਿੰਘ ਜੀ ਤੇ ਹੋਰ ਸਿੱਖ ਜਿੰਨੇ ਵੀ guru ਸਾਹਿਬ ਜੀ ਦੇ ਨਾਲ ਸਨ, ਉਹ ਸਾਰੇ ਦੇਖ ਕੇ ਬਹੁਤ ਖੁਸ਼ ਹੁੰਦੇ ਨੇ। ਇੱਕ ਘੇਰਾ ਬਣਾ ਕੇ ਕੱਲੇ ਕੱਲੇ ਸਿੱਖ ਨੂੰ guru ਸਾਹਿਬਾਂ ਜੀ ਨੂੰ ਭਾਈ ਜ਼ੋਰਾਵਰ ਸਿੰਘ ਜੀ ਗਲੇ ਲੱਗ ਕੇ ਮਿਲਦੇ ਨੇ। guru ਪਾਤਸ਼ਾਹ ਜੀ ਆਪਣੀਆਂ ਸਾਰੀਆਂ ਬਖਸ਼ਾਂ ਖੁਸ਼ੀਆਂ ਭਾਈ ਜ਼ੋਰਾਵਰ ਸਿੰਘ ਤੇ ਨਿਵਾਸ ਨਿਸ਼ਾਵਰ ਕਰਦੇ ਨੇ। ਭਾਈ ਜ਼ੋਰਾਵਰ ਸਿੰਘ ਜੀ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਜੀ, ਜਦੋਂ ਤੱਕ ਮੇਰਾ ਜੀਵਨ ਹੈ ਮੈਨੂੰ ਆਪਣੇ ਤੋਂ ਵਿਛੋੜਾ ਨਾ ਦਿਓ, ਮੈਂ ਹਰ ਸਮੇਂ ਤੁਹਾਡੇ ਨਾਲ ਹੀ ਰਹਿਣਾ ਚਾਹੁੰਦਾ ਹਾਂ, ਮੈਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ। ਸੋ guru ਪਾਤਸ਼ਾਹ ਜੀ ਨੇ ਇਹਨਾਂ ਨੂੰ ਆਪਣੇ ਨਾਲ ਰਹਿਣ ਦੀ ਇਜਾਜ਼ਤ ਦੇ ਦਿੱਤੀ ਹੈ। guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਦੋਂ ਦੱਖਣ ਵੱਲ ਜਾ ਰਹੇ ਨੇ ਤਾਂ ਬਹਾਦਰ ਸ਼ਾਹ ਜੋ ਔਰੰਗਜ਼ੇਬ ਦਾ ਬੇਟਾ ਸੀ, ਜਿਸ ਨੂੰ ਤਖਤ ਉੱਤੇ ਬਿਠਾਉਣ ਵਾਸਤੇ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਅਤੇ ਫੌਜਾਂ ਨੇ ਮਦਦ ਕੀਤੀ ਸੀ, ਉਹ ਵੀ ਦੱਖਣ ਵਾਲੇ ਪਾਸੇ ਨੂੰ guru ਸਾਹਿਬ ਜੀ ਦੇ ਨਾਲ ਨਾਲ ਹੀ ਜਾ ਰਿਹਾ ਹੈ। guru ਸਵਾਰੇ ਜਦੋਂ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ chittorgarh ਪਹੁੰਚਦੇ ਨੇ, ਉੱਥੇ ਗੰਭੀਰੀ ਨਦੀ ਦੇ ਕੰਢੇ ਦੇ ਉੱਤੇ ਫਿਰ guru ਪਾਤਸ਼ਾਹ ਜੀ ਨੇ ਤੰਬੂ ਲਾ ਕੇ ਬਹਾਦਰ ਸ਼ਾਹ ਦੇ ਸਮੇਤ ਪੜਾਅ ਕੀਤਾ ਹੈ। ਤੋ ਇੱਕ ਦਿਨ guru ਸਾਹਿਬ ਜੀ ਤੋਂ ਆਗਿਆ ਲੈ ਕੇ ਭਾਈ ਜ਼ੋਰਾਵਰ ਸਿੰਘ ਜੀ, ਭਾਈ ਮਾਨ ਸਿੰਘ ਜੀ ਨਿਸ਼ਾਨਚੀ ਤੇ ਹੋਰ ਉੱਨੀ ਕੁ ਸਿੰਘਾਂ ਨੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਅਸੀਂ chittorgarh ਦਾ ਕਿਲ੍ਹਾ ਦੇਖਣਾ ਚਾਹੁੰਦੇ ਹਾਂ, ਆਪ ਜੀ ਇਜਾਜ਼ਤ ਦਿਓ। guru ਪਾਤਸ਼ਾਹ ਜੀ ਤੋਂ ਇਜਾਜ਼ਤ ਲੈ ਕੇ ਤੇ chittorgarh ਦਾ ਕਿਲ੍ਹਾ ਦੇਖਣ ਵਾਸਤੇ ਜਾਂਦੇ ਨੇ। ਸੋ ਉਸ ਕਿਲ੍ਹੇ ਉੱਤੇ ਹੁਣ ਮੁਗਲਾਂ ਦਾ ਕਬਜ਼ਾ ਹੋ ਚੁੱਕਾ ਸੀ ਤੇ ਉਹ ਕਿਸੇ ਨੂੰ ਵੀ ਕਿਲ੍ਹੇ ਦੇ ਅੰਦਰ ਨਹੀਂ ਸਨ ਜਾਣ ਦਿੰਦੇ। ਤਕਰੀਬਨ ਸਵਾ ਸੌ ਡੇਢ ਸੌ ਮੁਗਲ ਫੌਜੀ ਉਹਨਾਂ ਨੇ ਉਹਦੇ ਉੱਤੇ ਆਪਣੀਆਂ ਚੌਂਕੀਆਂ ਬਣਾਈਆਂ ਹੋਈਆਂ ਸਨ, ਉੱਥੇ ਪਹਿਰੇ ਤੇ ਸਨ। ਜਦੋਂ ਇਹ ਤਕਰੀਬਨ ਉੱਨੀ ਵੀਹ ਸਿੰਘ ਉੱਥੇ ਪਹੁੰਚੇ ਨੇ chittorgarh ਦਾ ਕਿਲ੍ਹਾ ਵੇਖਣ ਨੂੰ, ਤਾਂ ਜਿਹੜੇ ਮੁਗਲ ਫੌਜੀ ਉੱਥੇ ਸਨ ਉਹਨਾਂ ਸੋਚਿਆ ਸ਼ਾਇਦ ਸਿੱਖ ਫੌਜੀਆਂ ਨੇ, ਸਿੰਘਾਂ ਨੇ ਆ ਕੇ ਇਸ ਕਿਲ੍ਹੇ ਦੇ ਉੱਤੇ ਹਮਲਾ ਕਰਨਾ ਹੈ। ਤੋ ਉਹਨਾਂ ਨੇ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਹੈ ਤੇ guru ਸਾਹਿਬਾਂ ਬਾਰੇ ਮਾੜੇ ਸ਼ਬਦਾਵਲੀ, ਸਿੰਘਾਂ ਬਾਰੇ ਮਾੜੇ ਸ਼ਬਦਾਵਲੀ ਜਿਹੜੀ ਹੈ ਉਹਨਾਂ ਨੇ ਵਰਤਣੀ ਸ਼ੁਰੂ ਕਰ ਦਿੱਤੀ ਹੈ। ਤੋ guru ਸਾਹਿਬ ਜਿਵੇਂ ਗੁਰ ਫਰਮਾਨ ਹੈ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕਰਾ ਕਿਰਪਾਨ। ਫਿਰ ਇਹਨਾਂ ਨੇ ਆਪਣੀਆਂ ਤਲਵਾਰਾਂ ਧੂਈਆਂ, ਗਹਿ ਗੱਚ ਲੜਾਈ ਜਿਹੜੀ ਹੈ ਇੱਥੇ ਹੋਈ ਹੈ। ਅਨੇਕਾਂ ਮੁਗਲ ਫੌਜੀਆਂ ਨੂੰ ਇਹਨਾਂ ਨੇ ਮੌਤ ਦੇ ਘਾਟ ਉਤਾਰਿਆ ਹੈ। ਪਰ guru ਸਾਹਿਬ ਇਸ ਕਿਲ੍ਹੇ ਦੇ ਉੱਪਰ ਕੁਝ ਮੁਗਲ ਸਿਪਾਹੀ ਬੰਦੂਕਾਂ ਲੈ ਕੇ ਵੀ ਬੈਠੇ ਸਨ। ਉਹਨਾਂ ਨੇ ਉੱਪਰੋਂ ਫਿਰ ਬੰਦੂਕਾਂ ਚਲਾਈਆਂ ਨੇ ਤੇ ਭਾਈ ਜ਼ੋਰਾਵਰ ਸਿੰਘ ਜੀ, ਭਾਈ ਮਾਨ ਸਿੰਘ ਜੀ ਤੇ ਹੋਰ ਜਿਹੜੇ ਇੱਕ ਇੱਕ ਹੋਰ ਜਿਹੜੇ ਉੱਨੀ ਕੁ ਸਿੰਘ ਸਨ, ਉਹ ਸਾਰਿਆਂ ਦੀਆਂ ਇੱਥੇ ਸ਼ਹਾਦਤਾਂ ਹੋਈਆਂ ਨੇ। ਬੜੀ ਗਹਿ ਗੱਚ ਲੜਾਈ ਹੋਈ। ਜਦੋਂ ਗੋਲੀਆਂ ਚੱਲੀਆਂ ਤਾਂ ਗੋਲੀਆਂ ਦੀ ਆਵਾਜ਼ ਬਹਾਦਰ ਸ਼ਾਹ ਤੇ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੱਕ ਵੀ ਪਹੁੰਚੀ ਹੈ। ਕਿਸੇ ਅਣਹੋਣੀ ਨੂੰ ਜਾਣ ਕੇ ਇਹ ਸਾਰੇ ਆਪੋ ਆਪਣੀਆਂ, ਬਹਾਦਰ ਸ਼ਾਹ ਆਪਣੀ ਫੌਜ ਦੇ ਨਾਲ, guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਸਿੰਘਾਂ ਦੇ ਨਾਲ ਇੱਥੇ ਪਹੁੰਚੇ ਨੇ। ਆ ਕੇ ਉਹਨਾਂ ਨੇ ਜਦੋਂ ਤੱਕਿਆ ਹੈ ਤਾਂ ਸਾਰੇ ਸਿੰਘ ਸ਼ਹਾਦਤ ਪ੍ਰਾਪਤ ਕਰ ਚੁੱਕੇ ਨੇ। ਅਨੇਕਾਂ ਹੀ ਮੁਗਲ ਸਿਪਾਹੀ ਵੀ ਮਾਰੇ ਜਾ ਚੁੱਕੇ ਨੇ। ਜਦੋਂ ਮੁਗਲ ਸਿਪਾਹੀਆਂ ਨੇ ਦੇਖਿਆ ਹੈ ਕਿ ਬਹਾਦਰ ਸ਼ਾਹ ਹੈ ਤਾਂ ਉਹਨਾਂ ਨੂੰ ਆਪਣੇ ਹਥਿਆਰ ਸੁੱਟਣੇ ਪਏ। ਜਿਹੜਾ ਉਸ ਕਿਲ੍ਹੇ ਦੇ ਸਿਪਾਹੀ ਤੇ ਉਹਨਾਂ ਦਾ ਇੱਕ ਜਿਹੜਾ ਵੱਡਾ ਫੌਜੀ ਅਫਸਰ ਸੀ, ਉਸ ਦੀਆਂ ਮੁਸ਼ਕਾਂ ਬੰਨ੍ਹ ਕੇ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਦੇ ਹਜ਼ੂਰ ਉਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਹੈ। itihas ਦੇ ਵਿੱਚ ਇਹ ਲੜਾਈ ਤਕਰੀਬਨ ਦੋ ਅਪ੍ਰੈਲ ਤੇ ਸਤਾਰਾਂ ਸੌ ਅੱਠ ਦੀ ਹੈ, ਜਦੋਂ ਭਾਈ ਜ਼ੋਰਾਵਰ ਸਿੰਘ ਜੀ ਦੀ ਉਮਰ ਉਸ ਸਮੇਂ ਤਕਰੀਬਨ ਗਿਆਰਾਂ ਸਾਲ ਨੌਂ ਮਹੀਨੇ ਤੇ ਦਸ ਬਣਦੀ ਹੈ, ਜਦੋਂ ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਸੋ ਗੁਰੂ ਸਵਾਰੇ, ਇਹਨਾਂ ਦੀ ਸ਼ਹਾਦਤ ਪ੍ਰਤੀ ਭੱਟ ਵਹੀ ਜਿਹੜੀ ਮੁਲਤਾਨੀ ਸਿੰਧੀ ਤੇ ਉਹਦੇ ਵਿੱਚ ਖਾਤਾ ਜਲਹਾਨੋਂ ਕਾ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ, ਗੈਲ ਜ਼ੋਰਾਵਰ ਸਿੰਘ ਬੇਟਾ ਨੱਥੂ ਕਾ ਵਾਸੀ ਬੱਸੀ ਪਠਾਣਾ ਵਾਢੀ ਸੁੱਤਮਰਾ। ਭਾਵ ਕਿ ਭਾਈ ਜ਼ੋਰਾਵਰ ਸਿੰਘ ਜੋ ਪਾਲਤ ਪੁੱਤਰ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਸੀ, ਉਹ ਇਸ ਸਥਾਨ ਦੇ ਉੱਤੇ ਸਾਹਮਣੇ ਲੜ ਕੇ ਉਸਨੇ ਸ਼ਹਾਦਤ ਪ੍ਰਾਪਤ ਕੀਤੀ। ਸੋ ਗੁਰੂ ਸਵਾਰਿਓ, ਜੋ ਹੋਰ ਵੀ ਉਹਦੇ ਵਿੱਚ ਲਿਖਿਆ ਮਿਲਦਾ ਹੈ, ਉੱਨੀ ਸਾਥੀ ਔਰ ਮਰੇ ਗੰਭੀਰ ਨਦੀ ਕੇ ਕਿਨਾਰੇ ਦਾਗ ਭਾਵ ਕੇ ਸੰਸਕਾਰ ਕਰ ਦਿਆ। ਤੇ ਗੰਭੀਰੀ ਨਦੀ ਜਿਹੜੀ ਸੀ ਉਹਦੇ ਕਿਨਾਰੇ ਦੇ ਉੱਤੇ ਹੀ ਇਹਨਾਂ ਦਾ ਸੰਸਕਾਰ ਕੀਤਾ ਗਿਆ ਉਸ ਸਮੇਂ। ਤੇ ਉੱਥੇ ਇੱਕ ਖੂਹੀ ਤੇ ਪਿੱਪਲ ਦਾ ਇੱਕ ਪੁਰਾਣਾ ਦਰਖਤ ਉਹਨਾਂ ਦੇ ਅੰਗੀਠਿਆਂ ਦੀ ਨਿਸ਼ਾਨੀ ਵਜੋਂ ਸੀ, ਜਿੱਥੋਂ ਦੀਆਂ ਹੁਣ ਸਥਾਨਕ ਸੰਗਤਾਂ ਗੁਰੂ ਸਵਾਰੇ ਉੱਥੇ ਇਹਨਾਂ ਦੀ ਯਾਦ ਦੇ ਵਿੱਚ ਇੱਕ ਵੱਡਾ ਗੁਰਦੁਆਰਾ ਸਾਹਿਬ ਉਸਾਰਨ ਦਾ ਉਪਰਾਲਾ ਕਰ ਰਹੀਆਂ ਨੇ। ਸੋ ਗੁਰੂ ਸਵਾਰਿਓ, ਇਹ ਇੱਕ ਅਹਿਮ itihas ਦਾ ਪੰਨਾ ਸੀ ਜੋ ਮੈਂ ਸਮਝਦਾ ਸੀ ਕਿ ਆਪਣੇ ਇਸ ਚੈਨਲ sikh chapter ਰਾਹੀਂ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਭਾਈ ਜ਼ੋਰਾਵਰ ਸਿੰਘ ਜੀ ਨੂੰ guru ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪੰਜਵਾਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਹੈ, ਜਿਨ੍ਹਾਂ ਨੇ ਮੁਗਲਾਂ ਨਾਲ ਲੜ ਕੇ ਸ਼ਹਾਦਤ ਪ੍ਰਾਪਤ ਕੀਤੀ। ਸੋ ਗੁਰੂ ਸਵਾਰਿਓ, ਅਗਲੇ ਬੁੱਧਵਾਰ ਨੂੰ ਸਿੱਖ itihas ਦਾ ਇੱਕ ਹੋਰ ਬਹੁਮੁੱਲਾ ਅਧਿਆਇ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ, ਤਾਂ ਕਿ ਸਿੱਖ itihas ਦੇ ਬਹੁਮੁੱਲੇ ਪੰਨੇ ਤੁਹਾਡੇ ਤੱਕ ਪਹੁੰਚਦੇ ਰਹਿਣ। ਗੁਰੂ ਸਵਾਰਿਓ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।